ਨਾਲੇ ਪੈਸੇ ਜੇ ਪੱਲੇ ਹੋਣਗੇ ਤਾਂ ਹੀ ਪੁੱਛਦੇ ਆ ਲੋਕੀ, ਪੈਸੇ ਨਾ ਨਾ ਹੋਏ ਕਿਸੇ ਨੇ ਪੁੱਛਣਾ ਵੀ ਨਹੀਂ।
ਇਕੱਲਾ ਪੈਸਾ ਵੀ ਸਾਰਾ ਕੁਛ ਨਹੀਂ ਹੁੰਦਾ। ਬਾਵਾ ਆਇਆ ਹੋਇਆ ਉੱਪਰ?
ਹਾਂਜੀ ਵੀਰੇ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਆਹ ਤੁਹਾਡੀ ਦੇਖੀ ਸੀ ਵੀਡੀਓ, ਲਹਿੰਗਾ ਲੈਣਾ ਸੀਗਾ ਬਰਾਊਨ ਓਨੀਅਨ ਕਲਰ ਦਾ।
ਹਾਂਜੀ ਹਾਂਜੀ।
ਰੈਂਟ 'ਤੇ ਚਾਹੀਦਾ ਮੈਨੂੰ।
ਹਾਂ, ਇੱਕ ਮਿੰਟ। ਬਾਵੇ,
ਹਾਂਜੀ ਵੀਰੇ।
ਆਈ ਇੱਕ ਮਿੰਟ ਯਾਰ,
ਹਾਂਜੀ ਵੀਰੇ।
ਕਸਟਮਰ ਆਏ ਤੇਰੇ ਯਾਰ।
ਹਾਂਜੀ ਦੱਸੋ।
ਆਹ ਲਹਿੰਗਾ ਦੇਖਿਆ ਸੀਗਾ, ਇਹ ਲੈਣਾ ਵਾ, ਰੈਂਟ 'ਤੇ ਲੈਣਾ ਵਾ।
ਰੈਂਟ ਤੇ ਲੈਣਾ?
ਹਾਂਜੀ ਹਾਂਜੀ।
ਪਰਚੇਜ਼ ਹੀ ਕਰ ਲਓ।
ਕਿੰਨੇ ਦਾ ਹੈ?
21,000 ਦਾ।
ਨਹੀਂ, ਪਰ ਮੈਂ ਲੈਣਾ ਤਾਂ ਰੈਂਟ 'ਤੇ ਹੀ ਹੈ ਨਾ।
ਪਰ ਰੈਂਟ ਦਾ ਫਿਰ 5,000 ਲੱਗਣਾ।
ਨਹੀਂ ਕੋਈ ਨਾ, ਤੁਸੀਂ ਰੈਂਟ 'ਤੇ ਦੇ ਦਿਓ, ਮੈਂ ਰੈਂਟ 'ਤੇ ਹੀ ਲੈਣਾ ਵਾ।
ਰੈਂਟ ਤੇ ਲੈਣਾ? ਆ ਜਾਓ ਉੱਪਰ ਆ ਜਾਓ।
ਹਾਂਜੀ ਹਾਂਜੀ। ਨਹੀਂ, ਮੈਂ ਲੈਣਾ ਹੀ ਇਹੀ ਹੈ, ਤੁਸੀਂ ਨੀਚੇ ਲਿਆ ਦਿਓ ਨਾ ਮੈਨੂੰ।
ਚਲੋ ਠੀਕ ਹੈ, ਲੈ ਕੇ ਆਇਆ।
ਠੀਕ ਹੈ ਜੀ।
ਹੋਰ ਚਾਹ ਪਾਣੀ ਮੰਗਾਈਏ ਜੀ?
ਨਹੀਂ ਬਸ, thank ਵੀਰੇ, ਮਾੜੀ ਜਿਹੀ ਸੱਟ ਲੱਗ ਗਈ ਸੀਗੀ।
ਆਹ ਹੱਥ 'ਤੇ ਕੀ ਹੋ ਗਿਆ ਤੁਹਾਡੇ? ਓਕੇ, ਠੀਕ ਆ ਹੁਣ ਉੱਦਾਂ?
ਹਾਂਜੀ। ਹਾਂਜੀ ਹਾਂਜੀ, ਉੱਦਾਂ ਤਾਂ ਠੀਕ ਹੈ, ਫਰਕ ਹੈਗਾ ਅੱਗੇ ਨਾਲੋਂ।
ਕਦੋਂ ਫੰਕਸ਼ਨ ਕਦੋਂ ਤੁਹਾਡੇ?
ਵੀਰੇ, ਪਰਸੋਂ ਦਾ ਹੈ ਫੰਕਸ਼ਨ।
ਓਕੇ,
ਹਾਂਜੀ।
ਕੋਈ ਗੱਲ ਨਹੀਂ, ਕੋਈ ਨਹੀਂ, ਪਰਸੋਂ ਤੁਸੀਂ ਪਾਉਣਾ ਹੈ ਨਾ, ਫਿਰ ਇੱਕ ਅੱਧੇ ਦਿਨ ਬਾਅਦ ਮੋੜ ਦਿਓ, ਕੋਈ ਗੱਲ ਨਹੀਂ।
ਹਾਂਜੀ, ਪਰਸੋਂ ਦਾ ਪਾਵਾਂਗੇ। ਠੀਕ ਹੈ, ਕੋਈ।
ਆ ਲਓ ਜੀ, ਆਹੀ ਵਾਲਾ ਨਾ?
ਹਾਂਜੀ ਹਾਂਜੀ, ਆਹੀ ਹੈ।
ਆ ਲਓ। ਫੰਕਸ਼ਨ ਫਿਰ ਤੁਹਾਡੇ ਕੱਲ੍ਹ ਦਾ ਵਾ?
ਨਹੀਂ ਨਹੀਂ, ਪਰਸੋਂ ਦਾ ਹੈ ਫੰਕਸ਼ਨ।
ਪਰਸੋਂ ਦਾ ਵਾ?
ਹਾਂਜੀ ਹਾਂਜੀ।
ਤੇ ਫਿਰ ਤਾਂ 2 ਦਿਨ ਦਾ ਕਿਰਾਇਆ ਲੱਗੂਗਾ ਤੁਹਾਨੂੰ।
ਕਿ 2 ਦਿਨ ਦਾ ਕਿਉਂ? ਮਤਲਬ ਅੱਗੇ ਵੀ ਲੈ ਕੇ ਹੀ ਜਾਂਦੇ ਨਾ ਵੀਰਾ, ਤਾਂ ਅੱਗੇ ਕਰ ਲੈਂਦਾ, ਮਤਲਬ ਦੋ ਦੋ ਤਿੰਨ ਤਿੰਨ ਦਿਨ ਅਸੀਂ ਮਤਲਬ ਕਰ ਲੈਂਦੇ।
ਉਹ ਨਹੀਂ ਨਹੀਂ, ਹੁਣ ਉਹ ਹਿਸਾਬ ਨਹੀਂ ਹੈਗਾ, ਹੁਣ ਸਾਰਾ ਮੇਰੇ ਹੱਥ ਆ। 2 ਦਿਨ ਦਾ ਕਿਰਾਇਆ ਲੱਗਣਾ ਤੁਹਾਨੂੰ।
ਮਤਲਬ ਅੱਜ ਤਾਂ ਮੈਂ ਲੈ ਜਾਂਗੀ, ਹੁਣ ਕੱਲ੍ਹ ਫੰਕਸ਼ਨ ਆਇਆ ਨਹੀਂ ਜਾਣਾ ਇੱਦਾਂ। ਮਤਲਬ ਪਾਉਣਾ ਤਾਂ ਪਰਸੋਂ ਹੀ ਹੈ, ਪਰਸੋਂ ਹੀ ਪਾਉਣਾ।
ਪਾਣਾ ਪਰਸੋਂ ਆ ਨਾ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਪਰਸੋਂ ਪਾਣਾ, ਫਿਰ ਪਰਸੋਂ ਸ਼ਾਮ ਨੂੰ ਦੇ ਦੋਗੇ?
ਮਤਲਬ ਅਗਲੇ ਦਿਨ ਦੇ ਦਾਂਗੇ।
ਨਹੀਂ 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 ਨਹੀਂ, 2 ਦਿਨ ਦਾ ਕਿਰਾਇਆ ਲੱਗਣਾ ਫਿਰ। ਬਣਦਾ ਤਾਂ 3 ਦਿਨਾਂ ਦਾ ਵਾ, ਪਰ 2 ਦਿਨਾਂ ਦਾ ਲੱਗੂਗਾ।
ਵੀਰ। ਹਾਂਜੀ ਹਾਂਜੀ।
ਓ ਯਾਰ ਫੇਰ ਕੀ ਹੋ ਗਿਆ ਹੁਣ, ਅਗਲੇ ਕਹਿ ਤਾਂ ਰਿਹਾ
ਉੱਦਾਂ ਵੀ ਤਾਂ ਪਿਆ ਹੀ ਰਹਿਣਾ।
ਨਹੀਂ ਵੀਰੇ, ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ, ਜਦ ਡਿਪਾਰਟਮੈਂਟ ਹੀ ਮੇਰਾ ਵਾ। 2 ਦਿਨ ਦਾ ਕਿਰਾਇਆ ਲੱਗਣਾ ਜੀ।
ਨਹੀਂ ਭਾਜੀ ਵੀ ਅੱਗੇ ਕਰ ਲੈਂਦੇ ਸੀ ਨਾ ਇੱਦਾਂ।
ਹੁਣ ਉਹ ਹਿਸਾਬ ਨਹੀਂ ਹੈਗਾ ਜੀ। ਤੁਸੀਂ ਦੱਸ ਦਿਓ ਲੈਣਾ ਲਓ, ਨਹੀਂ ਤਾਂ ਕਿਤੋਂ ਹੋਰ ਲੈ ਲਓ ਫਿਰ। ਮੇਰਾ ਤਾਂ ਵਿਕ ਜਾਣਾ ਵਾ, 21,000 ਦਾ ਵਾ, ਮੇਰਾ ਵਿਕ ਜਾਣਾ ਵਾ ਸ਼ਾਮ ਤੱਕ।
ਨਹੀਂ ਫਿਰ ਉੱਦਾਂ ਵੀ ਦੇਖੋ ਤੁਹਾਡਾ ਪਿਆ ਹੀ ਰਹਿਣਾ ਵਾ।
ਨਹੀਂ ਪਿਆ ਰਹਿਣਾ ਜੀ, ਮੇਰਾ ਸ਼ਾਮ ਤੱਕ ਵਿਕ ਜਾਣਾ। ਤੁਸੀਂ ਲਿਆਓ ਇੱਧਰ ਲਹਿੰਗਾ। ਤੁਸੀਂ 2 ਦਿਨ ਦਾ ਕਿਰਾਇਆ ਦੇ ਦਿਓ ਤਾਂ ਲੈ ਜਾਓ।
ਨਹੀਂ ਜੀ, ਫਿਰ ਰਹਿਣ ਦਿਓ, ਮੈਂ ਕਿਤੋਂ ਹੋਰ ਦੇਖ ਲਾਂਗੀ।
ਕੋਈ ਗੱਲ ਨਹੀਂ, ਰਹਿਣ ਦਿਓ ਜੀ।
ਆਹ ਦੇ ਦਿਓ ਭਾਜੀ। ਠੀਕ ਹੈ ਜੀ, thank you. ਕਿਤੋਂ ਹੋਰ ਲੈ ਲਾਂਗੀ ਫਿਰ ਮੈਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਸਵੇਰੇ ਸਵੇਰੇ ਦਿਮਾਗ ਖਰਾਬ ਕਰ ਦਿੰਦੇ ਆ ਯਾਰ, ਕੰਮ ਕਰਨਾ ਹੁੰਦਾ ਬੰਦੇ ਨੇ।
ਸਵਾਹ ਕੰਮ ਕਰਨਾ ਹੁੰਦਾ। ਪਹਿਲਾ ਗਾਹਕ ਆਇਆ, ਪੈਸੇ ਵੀ ਹੱਥ 'ਚ ਆ ਗਏ, ਉਹ ਵੀ ਮੋੜ ਤੇ ਆ।
ਨਾਲੇ ਭਾਜੀ ਪੈਸੇ ਤੁਸੀਂ ਕਿਉਂ ਫੜੇ, ਜਦ ਹੁਣ ਤੁਹਾਡਾ ਡਿਪਾਰਟਮੈਂਟ ਹੀ ਹੈ ਨਹੀਂ, ਡਿਪਾਰਟਮੈਂਟ ਹੀ ਮੇਰਾ ਵਾ। ਨਾਲੇ ਤੁਸੀਂ ਵਿੱਚ ਦਖਲ ਅੰਦਾਜ਼ੀ ਕਿਉਂ ਕਰ ਰਹੇ ਹੋ? ਕਿਰਾਇਆ ਜਦ ਆਪਾਂ ਇੱਕ ਦਿਨ ਦਾ ਲੈਂਦੇ ਆ, 3 ਦਿਨ ਕਿਉਂ ਦੇਵਾਂਗੇ ਅਗਲੇ ਨੂੰ?
ਮੇਰੀ ਗਲਤੀ ਹੈ ਵੀਰੇ, ਮੈਨੂੰ ਦੁਕਾਨਦਾਰੀ ਅੱਜ ਤੱਕ ਕਰਨੀ ਨਹੀਂ ਆਈ।
ਉਹ ਭਾਜੀ ਵੀਡੀਓ ਪਾਈ ਆ, ਦੋ ਲਹਿੰਗੇ ਪਹਿਲੇ ਵਿਕ ਗਏ ਆ, ਆ ਵੀ ਸ਼ਾਮ ਨੂੰ 21,000 ਦਾ ਵਿਕ ਜਾਣਾ ਵਾ।
ਠੀਕ ਹੈ ਭਾਜੀ, ਤੁਸੀਂ ਹੁਣ ਵੱਡੇ ਹੋ ਗਏ ਹੋ, ਤੁਹਾਡੇ ਕੋਲ ਪੈਸੇ ਆ ਗਏ ਨੇ, ਪੈਸਾ ਬੋਲਦਾ ਪਿਆ ਤੁਹਾਡੇ ਅੰਦਰੋਂ, ਹਨਾ?
ਉਹ ਭਾਜੀ ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ, ਢੰਗ ਹੋਣਾ ਚਾਹੀਦਾ। ਹੁਣ ਉਹ ਪੁਰਾਣੇ ਤਰੀਕੇ ਗਏ, ਨਵਾਂ ਜ਼ਮਾਨਾ, ਨਵੇਂ ਤਰੀਕੇ ਨਾਲ ਕੰਮ ਚੱਲਣਾ ਵਾ।
ਮਤਲਬ ਰੋਜ਼ ਨਵਾਂ ਗਾਹਕ ਚਾਹੀਦਾ, ਕੋਈ ਪੁਰਾਣਾ ਗਾਹਕ ਆਵੇ ਕੋਈ ਲਿਹਾਜ਼ ਨਹੀਂ ਕਰਨਾ ਉਹਦੇ ਨਾਲ, ਹਨਾ?
ਭਾਜੀ ਕਾਹਦਾ ਲਿਹਾਜ਼?
ਬਾਬੇ, ਇੱਦਾਂ ਨਹੀਂ ਚੱਲਦੀਆਂ ਦੁਕਾਨਦਾਰੀਆਂ। ਦੁਕਾਨਦਾਰੀਆਂ ਲਈ ਕਸਟਮਰ ਨਾਲ ਬਣਾ ਕੇ ਰੱਖਣੀ ਪੈਂਦੀ ਹੈ। 3000 ਰੁਪਇਆ ਕਿਰਾਇਆ ਤੇ ਤੂੰ 5000 ਲੈ ਕੇ ਵੀ ਖੁਸ਼ ਨਹੀਂ ਹੋਇਆ। ਸਵੇਰੇ ਸਵੇਰੇ ਗਾਹਕ ਮੋੜਤਾ। ਬੋਣੀ ਦੇ ਟਾਈਮ ਤਾਂ ਬੰਦਾ ਘਾਟਾ ਖਾ ਕੇ ਵੀ ਗਾਹਕ ਨਹੀਂ ਮੋੜਦਾ।
ਭਾਜੀ ਅਗਲੀ ਨੇ 3 ਦਿਨ ਰੱਖਣਾ ਸੀ, 3000 ਦੇ ਹਿਸਾਬ ਨਾਲ ਵੀ ਲਾਓ 9000 ਬਣਦਾ, ਅਗਲੀ ਕੋਲ ਲੈ ਰਹੇ ਆਪਾਂ 5000।
ਤੇਰਾ ਤਾਂ ਯਾਰ ਉਹ ਹਿਸਾਬ ਹੋਇਆ, ਸਵੇਰੇ ਚੀਜ਼ ਲੈ ਕੇ ਸ਼ਾਮ ਨੂੰ ਮੋੜ ਕੇ ਜਾਓ, ਹਨਾ? ਉਹ ਥੋੜਾ ਜਿਹਾ ਲਿਹਾਜ਼ ਵੀ ਰੱਖਣਾ ਪੈਂਦਾ, ਕਸਟਮਰ ਨੇ ਉਹ।
ਤੇ ਭਾਜੀ ਮੈਂ ਆਪਣੇ ਤਰੀਕੇ ਨਾਲ ਰੱਖ ਲੂੰਗਾ, ਤੁਸੀਂ ਵਿੱਚ ਦਖਲਅੰਦਾਜ਼ੀ ਨਾ ਕਰੋ, ਮੇਰੇ ਨਾਲ ਨਾ ਬਹਿਸੋ ਤੁਸੀਂ ਵਾਰ-ਵਾਰ।
ਹਰ ਚੀਜ਼ 'ਚ ਤੈਨੂੰ ਆਪਣੀ ਮਨਮਰਜ਼ੀ ਕਰਨ ਦੀ ਆਦਤ ਪੈ ਗਈ ਨਾ, ਪਛਤਾਏਂਗਾ। ਮੈਂ ਤੈਨੂੰ ਅੱਜ ਵੀ ਕਹਿ ਰਿਹਾ, ਕੱਲ ਵੀ ਇਹੀ ਕਹਿੰਦਾ ਸੀ। ਕੱਲ ਨੂੰ ਤੂੰ ਮੈਨੂੰ ਕਹਿਣਾ ਵੀਰੇ ਆ ਮੇਰੇ ਤੋਂ ਆਹ ਖਰਾਬ ਹੋ ਗਿਆ, ਮੇਰਾ ਠੀਕ ਕਰ ਦੋ। ਮੇਰੇ ਤੋਂ ਕੋਈ ਫਿਰ ਉਹ ਨਾ ਰੱਖੀ ਆਸ ਆਪਣੀ। ਗਾਹਕ ਹੀ ਮੋੜੀ ਜਾਂਦਾ ਯਾਰ, ਮਸਾਂ ਤਾਂ ਗਾਹਕ ਰੇਹੜੀ ਤੇ ਚੜ੍ਹ ਕੇ ਆਂਦਾ, ਨਾਲੇ ਵੀਡੀਓ ਦੇਖ ਕੇ ਆਇਆ ਸੀਗਾ। ਜੇ ਸੋਸ਼ਲ ਮੀਡੀਆ ਚਲਾ ਰਿਹਾ ਤਾਂ ਸੋਸ਼ਲੀ ਬੰਦੇ ਨਾਲ ਵਰਤਣਾ ਵੀ ਸਿੱਖ ਲਾ, ਥੋੜਾ ਜਿਹਾ ਲਿਹਾਜ਼ ਰੱਖ ਲਈਦਾ ਹੁੰਦਾ। ਹੁਣ ਗਾਹਕ ਮੁੜ ਗਿਆ, ਅਗਲੀ ਵਾਰ ਥੋੜੀ ਆਊਗਾ ਆਪਣੇ ਕੋਲੇ। ਏਦਾਂ ਵਰਤੀਰਾ ਚੰਗਾ ਨਹੀਂ ਹੁੰਦਾ ਯਾਰ, ਸਮਝਦਾ ਹੀ ਨਹੀਂ ਪਿਆ ਤੂੰ। 21,000 ਰੁਪਇਆ ਦਿਖਦਾ ਪਿਆ, ਇਹੀ ਤੂੰ ਚਾਰ ਵਾਰੀ ਰੈਂਟ ਤੇ ਦੇ, ਲਹਿੰਗੇ ਦਾ ਲਹਿੰਗਾ, ਪੈਸੇ ਦੇ ਪੈਸੇ। ਅੱਗੇ ਤਾਂ ਜਿਵੇਂ ਆਪਾਂ ਕੰਮ ਕਰਦੇ ਨਹੀਂ, ਹੁਣ ਤੂੰ ਬਾਹਲਾ ਅਪਡੇਟ ਹੋ ਗਿਆ। ਤੇਰਾ ਤਾਂ ਗਾਹਕ ਖਰਾਬ ਹੋਇਆ ਹੀ ਹੋਇਆ, ਮੇਰਾ ਵੀ ਨਾਲ ਹੋ ਗਿਆ। ਅਗਲੀ ਲਹਿੰਗਾ ਲੈ ਕੇ ਜਾਂਦੀ, ਨਾਲ ਥੋੜੀ ਬਹੁਤ ਜੁਐਲਰੀ ਲੈ ਕੇ ਜਾਂਦੀ, ਮੇਕਅਪ ਦਾ ਸਮਾਨ ਲੈ ਕੇ ਜਾਂਦੀ। ਮੇਰੀ ਵੀ ਤਾਂ ਦੁਕਾਨਦਾਰੀ ਖਰਾਬ ਹੋ ਰਹੀ ਹੈ ਕਿ ਨਹੀਂ ਹੋ ਰਹੀ? ਇੱਕ ਚੀਜ਼ ਨਾਲ ਦੋ ਚੀਜ਼ਾਂ ਹੋਰ ਵਿਕਣੀਆਂ ਸੀ ਕਿ ਨਹੀਂ ਵਿਕਣੀਆਂ ਸੀ? ਫੇਰ ਸਮਝਦਾ ਹੀ ਨਹੀਂ ਯਾਰ ਤੂੰ। ਪਤਾ ਨਹੀਂ ਕਿਹੜੀ ਭਾਸ਼ਾ 'ਚ ਸਮਝਾਉਣਾ ਪੈਣਾ ਯਾਰ।
ਹੈਲੋ, ਹਾਂਜੀ ਦੀਦੀ, ਆ ਗਏ ਤੁਸੀਂ? ਇਹ ਦੀਦੀ ਇੱਥੇ ਰਾਸਤੇ 'ਚ ਤਾਂ ਹੈਗੀ ਦੁਕਾਨ ਹੈਪੀ ਸਟੋਰ, ਜਿੱਥੇ ਵੀਡੀਓ ਬਣਦੀਆਂ ਨੇ ਲਹਿੰਗੇ ਦੀਆਂ। ਤੁਹਾਨੂੰ ਨਹੀਂ ਪਤਾ ਲੱਗਣਾ, ਮੈਂ ਹੀ ਆਉਂਦੀ ਹਾਂ ਬਾਹਰ, ਰੁਕ ਜਾਓ।
ਵੀਰੇ, ਮੈਂ ਕਹਿਣਾ ਸੀ, ਤੁਸੀਂ ਅੱਜ ਮੈਨੂੰ ਸੈਲਰੀ ਦੇ ਦੋਗੇ ਨਾ?
ਹਾਂ ਸੱਚ, ਦੇਣੀ ਪੈਣੀ ਆ। ਇੱਕ ਮਿੰਟ, ਮੇਰੇ ਅੱਗੇ ਪਏ ਨੇ ਪੈਸੇ।
ਆ ਜਾਓ ਦੀਦੀ, ਆਪਣਾ ਡਿਪਾਰਟਮੈਂਟ ਨਾ ਉੱਪਰ ਹੀ ਆ, ਨੀਚੇ ਦਾ ਸਮਾਨ ਦਾ ਕੋਈ ਲੈਣਾ ਦੇਣਾ ਨਹੀਂ ਆਪਣਾ।
ਆ ਲੈ ਸਿਮਰਨ, ਆਪਣੀ ਤਨਖਾਹ ਆ ਲੈ। ਤੇ ਤੇਰੇ ਛੁੱਟੀ ਵੀ ਸੀਗੀ ਕੋਈ?
ਨਹੀਂ ਵੀਰੇ, ਛੁੱਟੀ ਨਹੀਂ ਸੀਗੀ, ਬਸ 2 ਦਿਨ ਥੋੜ੍ਹਾ ਲੇਟ ਆਈ ਸੀ ਮੈਂ।
ਉਹ ਤਾਂ ਕੋਈ ਨਹੀਂ। ਆ ਲੈ, ਆ 500 ਰੁਪਏ ਐਕਸਟਰਾ ਰੱਖ ਲੈ, ਠੀਕ ਹੈ?
ਠੀਕ ਹੈ ਵੀਰੇ।
ਵੀਰੇ, ਮੇਰੀ ਤਨਖਾਹ।
ਹੂੰ?
ਮੇਰੀ ਤਨਖਾਹ।
ਤਨਖਾਹ?
ਹਾਂਜੀ, ਮੈਂ ਵੀ ਤਾਂ ਕੰਮ ਕਰਦੀ।
ਵੀਰਾ ਆਇਆ ਨਹੀਂ ਵੀਰਾ?
ਵੀਰਾ ਆਇਆ ਵਾ।
ਤੇ ਫਿਰ ਵੀਰੇ ਤੋਂ ਲਓ।
ਵੀਰੇ, ਉਹ ਤਾਂ ਵੀਰੇ ਮੈਨੂੰ ਐਕਸਟਰਾ ਪੈਸੇ ਦਿੰਦੇ ਨੇ ਵੀਡੀਓ ਬਣਾਉਣ ਦੇ। ਕੰਮ ਤਾਂ ਮੈਂ ਤੁਹਾਡੇ ਕੋਲ ਵੀ ਕਰਦੀ ਹਾਂ ਨਾ।
ਐਕਸਟਰਾ ਦਿੰਦੇ ਭਾਵੇਂ ਘੱਟ ਦਿੰਦੇ ਆ, ਵੀਰੇ ਤੋਂ ਹੀ ਲੈਣੇ ਜਿਹੜੇ ਪੈਸੇ ਲੈਣੇ ਆ, ਭਾਵੇਂ ਤਨਖਾਹ ਹੋਵੇ ਤੇ ਭਾਵੇਂ ਹੋਵੇ ਇਨਸੈਂਟਿਵ। ਤੇਰਾ ਇੱਥੇ ਕੋਈ ਲੈਣਾ ਦੇਣਾ ਨਹੀਂ। ਨਾਲੇ ਤੁਸੀਂ ਆਪ ਤਾਂ ਕਹਿ ਰਹੇ ਹੋ ਥੱਲੇ ਵਾਲਾ ਡਿਪਾਰਟਮੈਂਟ ਤੁਹਾਡਾ ਨਹੀਂਗਾ, ਉੱਤੇ ਵਾਲਾ ਡਿਪਾਰਟਮੈਂਟ ਆ, ਤੁਹਾਡਾ ਕੋਈ ਲੈਣਾ ਦੇਣਾ ਨਹੀਂ ਮੇਰੇ ਨਾਲ। ਪਹਿਲਾਂ ਤੁਸੀਂ ਮੇਰੇ ਲਈ ਕੰਮ ਕਰਦੇ ਸੀ ਤੇ ਮੈਂ ਇੱਕ ਦਿਨ ਵੀ ਤਨਖਾਹ ਲੇਟ ਨਹੀਂ ਕੀਤੀ, ਤੇ ਹੁਣ ਤੁਹਾਨੂੰ ਮਿਲਣੀ ਨਹੀਂ ਮੇਰੇ ਤੋਂ। ਹੈਂ? ਵੀਰੇ ਨੂੰ ਕਹੋ ਤਨਖਾਹ ਵੀ ਦੇਣਗੇ ਤੇ ਉੱਤੇ ਵਾਲੇ ਪੈਸੇ ਵੀ ਦੇਣਗੇ। ਬਹੁਤ ਸੋਹਣੀਆਂ ਵੀਡੀਓ ਬਣਾ ਰਹੇ ਹੋ, ਗਾਹਕ ਵੀ ਨਹੀਂ ਮੁੜਦੇ ਪਿਆ। ਦੇਖੋ, ਪਹਿਲਾਂ ਵੀ ਗਾਹਕ ਆਇਆ, ਹੁਣ ਵੀ ਗਾਹਕ ਆ ਗਿਆ, ਇੰਨੇ ਗਾਹਕ ਆ, ਇੰਨੇ ਪੈਸੇ ਆ। ਹੈਂ ਬਈ ਸਿਮਰਨ, ਤੈਨੂੰ 500 ਰੁਪਏ ਐਕਸਟਰਾ ਮਿਲਿਆ ਨਾ?
ਹਾਂਜੀ ਵੀਰੇ।
ਚਲੋ ਫਿਰ ਕੰਮ ਕਰੋ, ਹਨਾ? ਆਪਾਂ ਵਿਹਲੇ ਥੋੜ੍ਹੀ ਆ।
ਹਾਂਜੀ ਵੀਰੇ।
ਜਾਓ ਫਿਰ, ਇੱਥੇ ਕੀ ਕਰਦੇ ਹੋ?
ਅੱਜ ਤੋਂ ਬਾਅਦ ਤੁਹਾਡੀ ਦੁਕਾਨ ਤੇ ਨਹੀਂ ਆਣਾ ਮੈਂ, ਬੋਲਣ ਦੀ ਅਕਲ ਤਾਂ ਹੈ ਹੀ ਨਹੀਂ।
ਕੀ ਹੋਇਆ ਦੀਦੀ?
ਕੁਛ ਨਹੀਂ ਹੋਇਆ, ਚਲੋ ਹਟੋ।
ਨੇਹਾ, ਇੱਥੇ ਖੜੀ ਕੀ ਕਰਦੀ ਪਈ ਆ?
ਹਾਂਜੀ।
ਗਾਹਕ ਮੁੜ ਗਿਆ ਵਾ।
ਵੀਰੇ, ਮੈਂ ਤਾਂ ਵੀਰੇ ਤੋਂ ਤਨਖਾਹ ਲੈ ਰਹੀ ਸੀ।
ਕੀ ਤਨਖਾਹ ਲੈ ਰਹੀ ਸੀ? ਤਨਖਾਹ ਬਾਅਦ ਚੋਂ ਵੀ ਲੈ ਸਕਦੀ ਸੀ, ਅਗਲਾ ਬੋਲ ਕੇ ਚਲੇ ਗਿਆ ਵਾ।
ਵੀਰੇ, ਤੁਸੀਂ ਕੁਛ ਕਿਹਾ ਹੋਣਾ ਵੀਰੇ ਨੂੰ।
ਮੈਂ ਕੀ ਕਹਿਣਾ ਵਾ? ਸਮਾਨ ਤੂੰ ਦਿਖਾਣਾ ਸੀਗਾ।
ਵੀਰੇ, ਮੈਨੂੰ ਤਨਖਾਹ ਨਹੀਂ ਦੇ ਰਹੇ ਸੀ, ਤਨਖਾਹ ਲੈ ਰਹੀ ਸੀ ਮੈਂ ਤਾਂ।
ਵੀਰੇ, ਤਨਖਾਹ ਨਹੀਂ ਦੇ ਰਹੇ ਤੁਸੀਂ।
ਮੈਂ ਕਾਹਦੀ ਤਨਖਾਹ ਦੇਣੀ ਆ? ਕੰਮ ਤਾਂ ਤੇਰੇ ਕੋਲੇ ਕਰਦੀ ਆ ਉਹ।
ਉਹ ਭਾਜੀ, ਹਾਲੇ ਹਫਤਾ ਤਾਂ ਹੋਇਆ ਉੱਪਰ ਕੰਮ ਕਰਦੇ ਨੂੰ, 25 ਦਿਨ ਤਾਂ ਥੱਲੇ ਹੀ ਕੀਤਾ ਕੰਮ ਉਹਨੇ।
ਮੈਂ ਨਹੀਂ ਦੇਣੇ ਵੀਰੇ ਪੈਸੇ। ਤੁਸੀਂ ਆਪਣੇ ਗਾਹਕ ਦੇਖੋ, ਆਪਣੀ ਤਨਖਾਹਾਂ ਦੇਖੋ, ਮੇਰੇ ਵੱਲੋਂ ਹਟ ਗਈ ਆ ਉਹ।
ਉਰੇ ਆ ਨੇਹਾ,
ਹਾਂਜੀ ਵੀਰੇ।
ਤੈਨੂੰ ਸੈਲਰੀ ਐਡਵਾਂਸ ਮਿਲਦੀ ਸੀ ਨਾ ਪਹਿਲਾਂ?
ਹਾਂਜੀ।
ਮੇਰੇ ਵੱਲੋਂ ਤੇਰਾ ਹਿਸਾਬ ਹੋ ਗਿਆ ਹੋਇਆ, ਹੁਣ ਤੂੰ ਜਾਣੇ ਤੇ ਵੀਰਾ ਜਾਣੇ।
ਕੋਈ ਗੱਲ ਨਹੀਂ ਵੀਰੇ। ਚੱਕ ਨੇਹਾ, ਕਿੰਨੇ 5000 ਆ ਤਨਖਾਹ ਤੇਰੀ?
ਹਾਂਜੀ।
ਆ ਚੱਕ 5000 ਤਨਖਾਹ, ਆ ਚੱਕ 2000 ਐਕਸਟਰਾ, 3000 ਹੀ ਲੈ। ਨਾਲੇ ਮੇਰੀ ਗੱਲ ਸੁਣ, ਪਰਵਾਹ ਨਹੀਂ ਕਰਨੀ, ਠੀਕ ਆ?
ਹਾਂਜੀ।
ਨੀਚੇ ਵਾਲੇ ਕੰਮ 'ਚ ਕੋਈ ਦਖਲਅੰਦਾਜ਼ੀ ਵੀ ਨਹੀਂ ਕਰਨੀ। ਕੱਲ ਹੈਗਾ ਵਿਆਹ, ਆਪਾਂ ਦੋਨਾਂ ਨੇ ਹੀ ਜਾਣਾ, ਕਿਸੇ ਹੋਰ ਨੇ ਨਹੀਂ ਜਾਣਾ, ਠੀਕ ਆ?
ਠੀਕ ਹੈ ਵੀਰੇ।
ਚੱਲ ਆ ਉੱਪਰ ਲਹਿੰਗਾ ਸਿਲੈਕਟ ਕਰ ਲੈ ਜਿਹੜਾ ਪਾਣਾ ਵਾ।
ਠੀਕ ਹੈ ਵੀਰੇ।
ਹਾਂ, ਭੰਗੜੇ ਵੀ ਪਾਵਾਂਗੇ ਕੱਲ
ਠੀਕ ਹੈ ਵੀਰੇ, ਫਿਰ ਤਾਂ ਮਜ਼ਾ ਆਊਗਾ ਨਾ।
ਪੂਰਾ। ਮੈਂ ਕਹਿੰਦਾ ਤੂੰ ਦੇਖੀ ਚੱਲ, ਇਹ ਸਾਰੇ ਖੜ ਖੜ ਦੇਖਣੇ ਹੋ ਕੀ ਰਿਹਾ।
ਕੰਮ ਕਰ ਲਾ, ਪਾਗਲ ਹੋ ਗਿਆ ਇਹ, ਜਿਵੇਂ ਅਸੀਂ ਕਦੇ ਵਿਆਹ ਹੀ ਨਹੀਂ ਦੇਖੇ।
ਵੀਰੇ, ਬਾਬਾ ਵੀਰਾ ਪਹਿਲਾਂ ਹੀ ਇਦਾਂ ਦਾ ਸੀ ਜਾਂ ਹੁਣੀ ਇਦਾਂ ਹੋਏ ਨੇ?
ਮੇਰਾ ਛੋਟਾ ਭਰਾ ਹੈ ਨਾ, ਸ਼ੁਰੂ ਤੋਂ ਇਦਾਂ ਦਾ ਹੀ ਹੈ। ਇਹਦੇ ਦਿਮਾਗ 'ਚ ਕੋਈ ਗੱਲ ਆ ਗਈ ਨਾ, ਇਹਨੇ ਉਹ ਪੁਗਾਣੀ ਪੁਗਾਣੀ ਆ, ਭਾਵੇਂ ਉਹਦੇ ਵਿੱਚ ਫਾਇਦਾ ਹੋਵੇ ਭਾਵੇਂ ਹੋਵੇ ਨੁਕਸਾਨ। ਬਾਅਦ 'ਚ ਭਾਵੇਂ ਮੈਨੂੰ ਸੌਰੀ ਕਹਿ ਦੇਵੇ, ਪਰ ਪਹਿਲਾਂ ਇਹਨੇ ਉਹ ਗੱਲ ਕਰਨੀ ਹੈ ਜਿਹੜੀ ਇਹਦੇ ਦਿਮਾਗ 'ਚ ਆ ਗਈ।
ਵੀਰੇ, ਫਿਰ ਤੁਸੀਂ ਵੀਰੇ ਨੂੰ ਦੁਕਾਨ ਅਲੱਗ ਲੈ ਹੀ ਦਿਓ।
ਸਿਮਰਨ, ਮੈਂ ਨਾ ਆਪਣੇ ਫਾਦਰ ਸਾਹਿਬ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਦੋਨੇ ਭਰਾ ਹਮੇਸ਼ਾ ਇਕੱਠੇ ਰਵਾਂਗੇ, ਭਾਵੇਂ ਹੋਵੇ ਸੌਖਾ ਟਾਈਮ ਭਾਵੇਂ ਹੋਵੇ ਔਖਾ ਟਾਈਮ, ਹਮੇਸ਼ਾ ਮੈਂ ਇਹਦਾ ਸਾਥ ਦਊਂਗਾ। ਇਸ ਕਰਕੇ ਜਦੋਂ ਤੱਕ ਇਹ ਦੁਕਾਨ ਚੱਲੂਗੀ, ਜਦੋਂ ਤੱਕ ਇਹ ਕੰਮ ਚੱਲਣਗੇ ਨਾ, ਅਸੀਂ ਇਕੱਠੇ ਰਵਾਂਗੇ। ਭਾਵੇਂ ਉਹ ਮੇਰੇ ਨਾਲ ਲੱਖ ਲੜ ਪਵੇ, ਦੁਨੀਆ ਜੋ ਮਰਜ਼ੀ ਕਹੀ ਜਾਵੇ, ਅੱਡ ਹੋਣ ਬਾਰੇ ਤਾਂ ਮੈਂ ਕਦੇ ਸੋਚ ਹੀ ਨਹੀਂ ਸਕਦਾ। ਤੈਨੂੰ ਪਤਾ ਸਿਮਰਨ, ਪਹਿਲਾਂ ਵੀ ਦੁਨੀਆ ਨੇ ਬਹੁਤ ਜ਼ੋਰ ਲਾਇਆ ਕਿ ਅਸੀਂ ਦੋਨੇ ਭਰਾ ਅੱਡ ਹੋ ਜਾਈਏ, ਪਰ ਮੈਂ ਆਪਣੇ ਪਿਤਾ ਜੀ ਨੂੰ ਦਿੱਤਾ ਹੋਇਆ ਵਾਅਦਾ ਕਦੇ ਨਹੀਂ ਤੋੜੂੰਗਾ। ਹਮੇਸ਼ਾ ਇੱਕੋ ਹੀ ਰਵਾਂਗੇ, ਇੱਕੋ ਘਰ 'ਚ ਰਵਾਂਗੇ, ਇੱਕੋ ਹੀ ਘਰ 'ਚ ਰਸੋਈ ਰਹੂਗੀ ਤੇ ਇੱਕੋ ਹੀ ਜਗ੍ਹਾ ਕੰਮ ਕਰਾਂਗੇ।
ਪਰ ਵੀਰੇ, ਇਹ ਤਾਂ ਤੁਸੀਂ ਚਾਹੁੰਦੇ ਹੋ ਨਾ, ਵੀਰਾ ਨਹੀਂ ਨਾ ਚਾਹੁੰਦਾ। ਉਹ ਤਾਂ ਚਾਹੁੰਦੇ ਆ ਕਿ ਮੈਨੂੰ ਅਲੱਗ ਦੁਕਾਨ ਮਿਲੇ।
ਦੁਕਾਨ ਅਲੱਗ ਕਰਨ 'ਚ ਮੈਨੂੰ ਕੋਈ ਦਿੱਕਤ ਨਹੀਂ, ਮੈਂ ਉਹਨੂੰ ਪੈਸੇ ਵੀ ਦੇ ਸਕਦਾ, ਮੈਂ ਉਹਨੂੰ ਆਹ ਵੀ ਦੁਕਾਨ ਦੇ ਸਕਦਾ, ਪਰ ਮੈਨੂੰ ਪਤਾ ਹੈ ਨਾ, ਅੱਜ ਨਹੀਂ ਤਾਂ ਕੱਲ੍ਹ ਉਹਨੇ ਫੇਰ ਲਾਈਨ 'ਤੇ ਆ ਜਾਣਾ। ਜਿਹੜਾ ਪੰਗਾ ਪਾਊਗਾ ਸੋਲਟ ਆਊਟ ਮੈਨੂੰ ਹੀ ਕਰਨਾ ਪੈਣਾ।
ਮੈਨੂੰ ਪਤਾ ਹੈ, ਮੈਂ ਤਾਂ ਹੀ ਉਹਨੂੰ ਖੁੱਲ੍ਹਾ ਛੱਡਿਆ ਹੋਇਆ, ਕਰ ਲੈਣ ਦੇ, ਕੀ ਹੋ ਜਾਊਗਾ। ਇੰਨਾ ਨੁਕਸਾਨ ਪਹਿਲਾਂ ਹੋ ਗਿਆ, ਥੋੜ੍ਹਾ ਜਿਹਾ ਹੋਰ ਹੋ ਜਾਊਗਾ। ਫਿਰ ਇਹ ਸਾਲ ਡੇਢ ਸਾਲ ਇਹ ਸੈੱਟ ਰਹਿੰਦਾ ਹੁੰਦਾ, ਫਿਰ ਇੱਧਰ ਉੱਧਰ ਨਹੀਂ ਦੇਖਦਾ। ਮੈਨੂੰ ਮੇਰੇ ਬਾਵੇ ਦਾ ਪਤਾ ਹੈ, ਜਦੋਂ ਕੰਮ ਕਰਨ ਤੇ ਆ ਜੇ ਨਾ, ਇੰਨਾ ਕੁ ਕੰਮ ਕਰ ਸਕਦਾ, ਇੰਨੀ ਸ਼ਿੱਦਤ ਨਾਲ ਕੰਮ ਕਰਦਾ, ਹਮੇਸ਼ਾ ਕਾਮਯਾਬ ਹੁੰਦਾ। ਬਸ ਆ ਜਿਹੜਾ ਥੋੜ੍ਹੇ ਜਿਹੇ ਝਟਕੇ ਪੈਂਦੇ ਨਾ ਵਿੱਚ ਵਿੱਚ ਇਹਨੂੰ, ਕਦੀ ਸੋਸ਼ਲ ਮੀਡੀਆ, ਕਦੀ ਲੋਕਾਂ ਦੀਆਂ ਗੱਲਾਂ, ਕਦੀ ਮੈਂ ਇੱਧਰ ਇਨਵੈਸਟ ਕਰਨਾ, ਉਹ ਖਰਾਬ ਕਰਦੇ ਇਹਨੂੰ। ਮੈਂ ਉਹਦਾ ਵੱਡਾ ਭਰਾ, ਮੈਂ ਉਹਨੂੰ ਸਮਝਦਾ। ਮੇਰੇ ਨਾਲ ਬੋਲ ਵੀ ਲੈਂਦਾ ਨਾ, ਮੈਨੂੰ ਬੁਰਾ ਨਹੀਂ ਲੱਗਦਾ। ਪਰ ਮੈਨੂੰ ਇਹ ਚੀਜ਼ ਦਾ ਅਹਿਸਾਸ ਉਦੋਂ ਹੋਇਆ ਕਿ ਜਦੋਂ ਕੋਈ ਨਹੀਂ ਨਾ ਖੜਦਾ, ਉਦੋਂ ਸਕਾ ਭਰਾ ਖੜਦਾ ਯਾਰ। ਮੈਂ ਉਹਦਾ ਸਾਥ ਕਿਵੇਂ ਛੱਡਦਾ, ਕਿਵੇਂ ਉਹਨੂੰ ਅੱਡ ਦੁਕਾਨ ਲੈ ਦਾਂ, ਕਿਵੇਂ ਉਹਨੂੰ ਮੈਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਉਣ ਦੇ ਦਾਂ।
ਵੀਰੇ, ਫਿਰ ਤੁਸੀਂ ਉਹਨਾਂ ਨੂੰ ਸਮਝਾਓ ਨਾ। ਉੱਤੋਂ ਤੁਸੀਂ ਨੇਹਾ ਨੂੰ ਵੀ ਵੀਰੇ ਦੇ ਨਾਲ ਭੇਜਤਾ। ਨਾਲੇ ਹਾਂ, ਤੁਸੀਂ ਨੇਹਾ ਨੂੰ 10,000 ਰੁਪਏ ਐਡਵਾਂਸ ਦਿੱਤਾ ਸੀ ਨਾ, ਤੁਸੀਂ ਉਹ ਤੋਂ ਵਾਪਸ ਲਵੋ ਪੈਸੇ।
ਹਾਂ, ਜਦੋਂ ਫੰਕਸ਼ਨ ਸੀ ਹਨਾ?
ਹਾਂਜੀ।
ਮੇਰੇ ਤਾਂ ਚਿੱਤ ਚੇਤੇ ਵੀ ਨਹੀਂ।
ਤੁਸੀਂ ਵਾਪਸ ਲਓ ਵੀਰੇ ਉਹ ਤੋਂ। ਤੁਸੀਂ ਇੰਨਾ ਉਹਦਾ ਸਾਥ ਦਿੱਤਾ ਤੇ ਉਹਨੇ ਕੀ ਕੀਤਾ?
ਚੱਲ ਕੋਈ ਨਾ, ਜੇ ਮੈਂ ਆਪਣੇ ਸਕੇ ਭਰਾ ਨੂੰ ਇੰਨਾ ਬਰਦਾਸ਼ਤ ਕਰ ਰਿਹਾ, ਉਹਨੂੰ ਵੀ ਤਾਂ ਕਰ ਸਕਦਾ। ਨਾਲੇ ਅੱਜ ਮੈਂ ਉਹਨੂੰ ਅਹਿਸਾਸ ਦਵਾਇਆ ਕਿ ਮੈਂ ਉਹਨੂੰ ਤਨਖਾਹ ਕਦੇ ਨਹੀਂ ਦੇਣੀ। 7 ਸਾਲਾਂ ਤੋਂ ਕੰਮ ਕਰ ਰਹੀ ਹੈ ਮੇਰੇ ਕੋਲੇ, ਕਦੇ ਇੱਕ ਵੀ ਨਾਗਾ ਨਹੀਂ ਪਿਆ, ਨਾਲੇ 2 ਦਿਨ ਵੀ ਤਨਖਾਹ ਲੇਟ ਨਹੀਂ ਹੋਈ।
ਵੀਰੇ, ਉਹਨੂੰ ਜਿੱਧਰੋਂ ਪੈਸੇ ਜ਼ਿਆਦਾ ਮਿਲਦੇ ਆ ਨਾ, ਉਹ ਉੱਧਰ ਹੀ ਜਾਂਦੀ ਆ।
ਕੋਈ ਨਾ, ਬਾਹਰ ਤਾਂ ਨਹੀਂ ਗਈ, ਹੈ ਤਾਂ ਆਪਣੇ ਘਰੇ ਹੀ। ਮੈਨੂੰ ਇੰਨਾ ਪਤਾ ਕਿ ਮੇਰੇ ਖਿਲਾਫ ਨਹੀਂ ਜਾਊਗੀ ਕਦੇ। ਬਾਵੇ ਦਾ ਹੀ ਸਾਥ ਦੇ ਰਹੀ ਹੈ, ਬਾਹਰ ਤਾਂ ਨਹੀਂ ਕਿਸੇ ਦਾ ਸਾਥ ਦੇ ਰਹੀ, ਉਹ ਤਾਂ ਮੇਰਾ ਸਕਾ ਭਰਾ ਹੈ ਨਾ। ਮੈਂ ਉਹਨੂੰ ਨਹੀਂ ਛੱਡ ਸਕਦਾ, ਮੈਂ ਹਮੇਸ਼ਾ ਉਹਦੇ ਨਾਲ ਹੀ ਰਹਿਣਾ ਚਾਹੁੰਦਾ। ਕੋਈ ਗੱਲ ਨਹੀਂ, ਛੋਟੇ ਭਰਾ ਗਲਤੀਆਂ ਕਰਦੇ ਹੁੰਦੇ ਆ, ਤੇ ਵੱਡੇ ਭਰਾ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਕਿ ਮੈਂ ਉਹਦੀਆਂ ਗਲਤੀਆਂ ਨੂੰ ਥੋੜ੍ਹੀ ਦੇਰ ਦੇਖਾਂ, ਬਾਅਦ 'ਚ ਉਹਨੂੰ ਸਮਝਾ ਦੂੰਗਾ, ਹਨਾ?
ਵੀਰੇ, ਵੈਸੇ ਇੱਕ ਗੱਲ ਆ, ਅੱਜ ਦੇ ਸਮੇਂ 'ਚ ਨਾ ਕੋਈ ਭਰਾ ਨਹੀਂ ਚਾਹੁੰਦਾ ਕਿ ਮੈਂ ਆਪਣੇ ਭਰਾ ਦੇ ਨਾਲ ਰਵਾਂ, ਤੇ ਤੁਸੀਂ ਹੋ ਜਿਹੜੇ ਕਹਿੰਦੇ ਪਏ ਹੋ ਕਿ ਮੈਂ ਤਾਂ ਆਪਣੇ ਭਰਾ ਦਾ ਸਾਥ ਹੀ ਨਹੀਂ ਛੱਡਣਾ।
ਸਾਡੇ ਮਾਤਾ ਪਿਤਾ ਨੇ ਨਾ ਸਾਨੂੰ ਹਮੇਸ਼ਾ ਇਹੀ ਸਿਖਾਇਆ, ਜਿੱਥੇ ਕੋਈ ਦੁਨੀਆ ਦਾ ਬੰਦਾ ਨਹੀਂ ਨਾ ਖੜਦਾ, ਔਖਾ ਟਾਈਮ ਹੋਵੇ, ਸੌਖਾ ਟਾਈਮ ਹੋਵੇ, ਉੱਥੇ ਭਰਾ ਖੜਦੇ ਨੇ। ਜੇ ਪਰਮਾਤਮਾ ਨੇ ਇੱਕੋ ਘਰ ਭੇਜਿਆ ਨਾ, ਤਾਂ ਇੱਕੋ ਘਰ 'ਚ ਰਹਿਣਾ ਚਾਹੀਦਾ, ਇੱਕੋ ਜਿਹੇ ਬਣ ਕੇ ਰਹਿਣਾ ਚਾਹੀਦਾ। ਕੋਈ ਨਹੀਂ, ਵਿਚਾਰ ਇੱਧਰ ਉੱਧਰ ਹੋ ਸਕਦੇ ਆ, ਪਰ ਭਰਾ ਇੱਧਰ ਉੱਧਰ ਨਹੀਂ ਹੋਣਗੇ। ਬਾਵਾ ਹਮੇਸ਼ਾ ਮੇਰੇ ਨਾਲ ਹੀ ਰਹੂਗਾ ਤੇ ਮੈਂ ਹਮੇਸ਼ਾ ਉਹਦਾ ਸਾਥ ਦਊਂਗਾ।
ਠੀਕ ਹੈ ਵੀਰੇ।
ਵੀਰੇ, ਮੈਂ ਨਾ ਲਹਿੰਗਾ ਸਿਲੈਕਟ ਕਰ ਲਿਆ ਵਾ, ਮੈਂ ਉਹੀ ਪਾਉਣਾ ਵਾ। ਨਾਲ ਦੱਸਿਓ ਵੀਰੇ, ਕਿੰਨੇ ਵਜੇ ਜਾਣਾ ਆਪਾਂ?
ਕੱਲ੍ਹ ਆਪਾਂ ਜਾਵਾਂਗੇ ਸਵੇਰੇ 11, 11:30।
ਠੀਕ ਹੈ ਵੀਰੇ। ਅਤੇ ਵੀਰੇ, ਮੈਂ ਤੁਹਾਨੂੰ ਇੱਕ ਗੱਲ ਕਰਨੀ ਸੀਗੀ।
ਬੋਲ, ਕੀ ਕਹਿਣਾ ਸੀ?
ਵੀਰੇ, ਤੁਹਾਨੂੰ ਵੱਡਾ ਵੀਰਾ ਗੁੱਸੇ 'ਚ ਕਾਹਤੋਂ ਬੋਲਦਾ ਹਮੇਸ਼ਾ? ਤੁਸੀਂ ਨਾਲੇ ਇੰਨਾ ਵਧੀਆ ਕੰਮ ਕਰਦੇ ਹੋ, ਵੀਡੀਓ ਵੀ ਬਣਾਉਂਦੇ ਹੋ ਸੋਸ਼ਲ ਮੀਡੀਆ 'ਤੇ, ਨਾਲ ਮੈਨੂੰ ਤਨਖਾਹ ਵੀ ਦਿੰਦੇ ਹੋ, ਮੇਰਾ ਵੀ ਧਿਆਨ ਰੱਖਦੇ ਹੋ, ਪਰ ਵੀਰਾ ਫਿਰ ਵੀ ਤੁਹਾਨੂੰ ਇੰਨਾ ਬੋਲਦਾ ਵਾ।
ਓਏ, ਉਹਨਾਂ ਦੀ ਆਦਤ ਹੀ ਆ।
ਵੀਰੇ, ਪਰ ਮੈਨੂੰ ਨਹੀਂ ਵਧੀਆ ਲੱਗਦਾ ਇੰਨਾ ਗੁੱਸੇ 'ਚ ਤੁਹਾਨੂੰ ਬੋਲਦਾ ਨਾ, ਮੈਨੂੰ ਬਹੁਤ ਬੁਰਾ ਲੱਗਦਾ ਵਾ।
ਗੱਲ ਤਾਂ ਤੇਰੀ ਸਹੀ ਆ ਨੇਹਾ, ਪਰ ਕੀ ਕਰੀਏ ਹੁਣ, ਕਰ ਵੀ ਕੀ ਸਕਦੇ ਆ ਆਪਾਂ?
ਵੀਰੇ, ਤੁਸੀਂ ਨਾ ਇੱਦਾਂ ਕਰੋ ਕਿ ਤੁਸੀਂ ਨਾ ਆਪਣੀ ਅਲੱਗ ਦੁਕਾਨ ਲੈ ਲਓ, ਉੱਥੇ ਮੈਨੂੰ ਬਣਾ ਲਓ ਮੈਨੇਜਰ, ਅਤੇ ਤੁਸੀਂ ਆਪਾਂ ਅਲੱਗ ਕੰਮ ਸ਼ੁਰੂ ਕਰਨਾ, ਫਿਰ ਵੀਰਾ ਆਪਾਂ ਨੂੰ ਬੋਲੂਗਾ ਵੀ ਨਹੀਂ।
ਗੱਲ ਤਾਂ ਤੇਰੀ ਸਹੀ ਆ, ਪਰ ਸੌਖਾ ਨਹੀਂ ਨਾ ਪਿਆ।
ਵੀਰੇ, ਕੋਈ ਨਾ, ਵੀਰੇ ਕੋਲ ਆਪਣਾ ਹਿੱਸਾ ਲੈ ਲਓ ਨਾ ਕਿ ਮੈਨੂੰ ਹਿੱਸਾ ਚਾਹੀਦਾ ਵਾ।
ਗੱਲ ਕੀਤੀ ਤਾਂ ਸੀਗੀ ਤੇਰੇ ਸਾਹਮਣੇ।
ਵੀਰੇ, ਆਪਾਂ ਦੁਕਾਨ ਪਾ ਕੰਮ ਤਾਂ ਮੈਨੂੰ ਆਉਂਦਾ ਹੀ ਹੈ ਸਾਰਾ, ਸਿਮਰਨ ਨੂੰ ਵੀ ਮੈਂ ਹੀ ਸਿਖਾਇਆ ਸੀਗਾ ਸਾਰਾ ਕੰਮ। ਅਤੇ ਤੁਸੀਂ ਵੀਡੀਓ ਬਣਾ ਲਿਆ ਕਰੋ, ਦੁਕਾਨ ਦਾ ਕੰਮ ਸਾਰਾ ਮੈਂ ਸਾਂਭ ਲੂੰਗੀ, ਗਾਹਕ ਵੀ ਮੈਂ ਹੀ ਸਾਂਭ ਲੂੰਗੀ।
ਚੱਲ ਕੋਈ ਨਹੀਂ, ਤੂੰ ਕੰਮ ਕਰ, ਮੈਂ ਸੋਚਦਾ ਵਾਂ।
ਵੀਰੇ, ਆਪਾਂ ਜਾਣਾ ਨਾ ਕੱਲ੍ਹ ਵਿਆਹ 'ਤੇ?
ਹਾਂ, ਜਾਵਾਂਗੇ, ਟੈਨਸ਼ਨ ਕਿਉਂ ਲੈ ਰਹੀ ਹੈ? ਤੈਨੂੰ ਲੈ ਕੇ ਜਾਵਾਂਗੇ।
ਠੀਕ ਹੈ ਵੀਰੇ। ਨਾਲੇ ਵੀਰੇ, ਕਸਟਮਰ ਨਾ ਮੈਂ ਹੀ ਅਟੈਂਡ ਕਰਿਆ ਕਰੂੰਗੀ, ਤੁਹਾਨੂੰ ਅਟੈਂਡ ਨਹੀਂ ਕਰਨੇ ਆਉਂਦੇ, ਦੋ ਗਾਹਕ ਬੋਲਤੇ ਤੁਸੀਂ।
ਉਹ ਮੇਰੇ ਕਰਕੇ ਥੋੜੀ ਮੁੜਿਆ।
ਵੀਰੇ, ਤੁਸੀਂ ਸਿਰਫ ਵੀਡੀਓ ਹੀ ਬਣਾਇਆ ਕਰੋ, ਤੁਸੀਂ ਵੀਡੀਓ ਹੀ ਬਣਾਉਂਦੇ ਹੋ ਵਧੀਆ, ਕੰਮ ਨਹੀਂ ਵਧੀਆ ਕਰਦੇ, ਗਾਹਕ ਮੈਂ ਆਪੇ ਅਟੈਂਡ ਕਰ ਲੂੰਗੀ।
ਬਸ ਬਸ, ਜ਼ਿਆਦਾ ਨਾ ਚੌਧਰ ਬਣੀ ਜਾ, ਆਈ ਵੱਡੀ ਮੈਨੇਜਰ।